ਸਤਿ ਸ਼੍ਰੀ ਅਕਾਲ ਜੀ। ਇਹ ਮੈਂ ਮੂਹਰੀ ਜੜਦੀ, ਜਿਵੇਂ ਆਪਾਂ ਮੂਹਰੀ ਜੜਦੇ ਹਾਂ ਨਾ, ਜੇ ਆਪਾਂ ਬਿਲਕੁਲ ਸੌਖਾ ਜਿਹਾ ਮੂਹਰੀ ਦਾ ਡਿਜ਼ਾਈਨ ਬਣਾਉਣ ਲੱਗੇ ਹਾਂ ਲੈਸ ਤੋਂ। ਅੱਜ ਕੱਲ੍ਹ ਲੈਸਾਂ ਹੀ ਲੈਸਾਂ ਚੱਲਦੀਆਂ ਨੇ ਸਾਰੇ, ਤੇ ਜਿਵੇਂ ਆਪਾਂ ਉੱਪਰ ਨੀਚੇ ਇਹ ਲਾਈਨਾਂ ਲਗਾਉਂਦੇ ਹਾਂ, ਇਹ ਦੋ ਵਿਚਕਾਰ ਸੈਂਟਰ ਵਿੱਚ ਲਾ ਲੈਣੀਆਂ ਨੇ ਆਪਾਂ ਨੇ, ਇਹ ਬਿਲਕੁਲ ਸੈਂਟਰ ਵਿੱਚ ਐਵੇਂ ਦੋ। ਇੰਨਾ ਹੀ ਮਾਰਜਨ ਛੱਡ ਕੇ ਇੱਕ ਪੈਰ ਦਾ ਇੱਕ ਹੋਰ ਲਾ ਲੈਣੀ ਆਪਾਂ ਨੇ। ਇਹ ਲਾ ਲਈਆਂ ਮੈंने। ਇਹ ਮੇਰੇ ਕੋਲ ਲੈਸਾਂ ਨੇ, ਇਹ ਮੈंने ਕਮੀਜ਼ ਦੇ ਲਾਈਆਂ ਨੇ ਇਹ ਤੇ ਇਹ ਮਿਲਾ ਕੇ, ਤੇ ਇਹ ਮੇਰੇ ਕੋਲ ਥੋੜੀ ਰਹਿ ਗਈ ਸੀ ਹਨਾ, ਇਹ ਤਾਂ ਆਪਾਂ ਹੁਣ ਸੈਂਟਰ ਵਿੱਚ ਲਾ ਲੈਂਦੇ। ਇਹ ਇਹ ਕੱਟ ਕੇ ਇਹਦੇ ਫੁੱਲ ਫੁੱਲ ਕੱਟ ਲੈਣੇ ਨੇ। ਐਵੇਂ ਸਾਰੇ ਫੁੱਲ ਕੱਢ ਲਏ ਵਿੱਚ ਦੇ। ਇਹ ਹੈ ਜੀ ਬਰੀਕ, ਤੇ ਆਪਾਂ ਨੀਚੇ ਦੇ ਉੱਪਰ ਲਾਉਣੀ ਹੈ। ਇਹ ਸੈਂਟਰ 'ਚ ਆਪਾਂ ਫੁੱਲ ਬਣਾਏ ਜਿਹੜੇ ਉਹ ਲਾਵਾਂਗੇ। ਨਾਲੇ ਬਿਲਕੁਲ ਸੌਖਾ ਵੀ, ਬਿਲਕੁਲ ਜਮਾਂ ਵੀ ਟਾਈਮ ਨਹੀਂ ਲੱਗਦਾ ਇਹਨੂੰ, ਤੇ ਨਾਲ ਵਧੀਆ ਲੱਗਦਾ ਇਹ। ਐਵੇਂ ਹੀ ਇੱਥੇ ਲਾ ਲੈਣੀ ਹੈ ਉੱਪਰ, ਠੀਕ ਹੈ ਜੀ। ਸਿਲਾਈ ਲਾ ਲੈਣੀ ਆਪਾਂ ਨੇ। ਤੇ ਮੈਂ ਤੁਹਾਨੂੰ ਦਿਖਾਉਂਗੀ ਕਮੀਜ਼ ਤੇ ਕਿਵੇਂ ਲਾਈ ਹੈ ਉਹਨੇ, ਨਾਲੇ ਮੈਂ ਕਮੀਜ਼ ਦਿਖਾਉਂਗੀ ਤੁਹਾਨੂੰ। ਇਹ ਲੈਸ ਹੁੰਦੀ ਹੈ ਮਤਲਬ ਕਿ ਮਸ਼ੀਨ ਇਹ ਪੈਰ ਤਿਲਕਦਾ ਜਮਾਂ, ਪਰ ਜਦ ਆਪਾਂ ਹਨਾ ਸਿਲਾਈ ਕਰੀ ਜਾਂਦੇ ਹਾਂ ਬਹੁਤ ਟਾਈਮ ਹੋ ਜਾਂਦਾ, ਫਿਰ ਆਪਾਂ ਨੂੰ ਮਤਲਬ ਹੱਥ ਬੈਠ ਜਾਂਦਾ ਆਪਣਾ। ਜੇ ਕੋਈ ਪਹਿਲਾਂ ਪਹਿਲਾਂ ਲਾਵੇ ਤਾਂ ਸਿੱਧੀ ਨਹੀਂ ਲੱਗਦੀ, ਹੱਥ ਲੈਸ ਤੋਂ ਪੈਰ ਤਿਲਕ ਜਾਂਦਾ ਮਸ਼ੀਨ ਦਾ। ਤੇ ਹੁਣ ਆਪਾਂ ਜਿਹੜੇ ਨੇ ਫੁੱਲ ਕੱਟੇ ਨੇ ਇਹ ਲਾਵਾਂਗੇ। ਹੁਣ ਇਹ ਲਾਣੇ ਆਪਾਂ ਸੈਂਟਰ 'ਚ, ਤੇ ਆਪਾਂ ਜੇ ਪੂਰੀ ਲੈਸ ਲਾਉਂਦੇ ਤਾਂ ਸੋਹਣੀ ਨਹੀਂ ਲੱਗਣੀ ਸੀ, ਇਸ ਕਰਕੇ ਹੁਣ ਇਹ ਫੁੱਲ ਲਾ ਦਿੰਦੀ ਹਾਂ ਹਨਾ। ਨਾਲੇ ਬਿਲਕੁਲ ਸੌਖਾ, ਨਾਲੇ ਸਿੰਪਲ ਜਿਹਾ ਵਧੀਆ ਲੱਗੂਗਾ। ਥੋੜ੍ਹਾ ਥੋੜ੍ਹਾ ਦੋ ਢਾਈ ਇੰਚ ਛੱਡ ਕੇ। ਤੇ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਹਨਾ, ਫਿਰ ਆਪਾਂ ਨੂੰ ਹੌਸਲਾ ਮਿਲਦਾ, ਫਿਰ ਆਪਾਂ ਹੋਰ ਅੱਗੇ ਤੋਂ ਵਧੀਆ ਕੋਸ਼ਿਸ਼ ਕਰਦੇ ਹਾਂ, ਵਧੀਆ ਕੋਈ ਚੀਜ਼ ਲੈ ਕੇ ਆਈਏ, ਕੋਈ ਡਿਜ਼ਾਈਨ ਲੈ ਕੇ ਆਈਏ ਹਨਾ। ਤੇ ਜਿਹੜੇ ਸਿੱਖੇ ਹੋਏ ਨੇ ਚਲੋ ਉਹਨਾਂ ਨੂੰ ਤਾਂ ਕੋਈ ਲੋੜ ਨਹੀਂ ਹਨਾ, ਜਿਹੜੇ ਨਵੇਂ ਸਿੱਖਦੇ ਨੇ ਉਹ ਦੇਖ ਕੇ ਹੀ ਸਿੱਖਦੇ ਨੇ। ਪਹਿਲਾਂ ਤਾਂ ਕਿਸੇ ਨੂੰ ਵੀ ਨਹੀਂ ਆਉਂਦਾ, ਸਟਾਰਟ ਤਾਂ ਪਹਿਲਾਂ ਕਰਨਾ ਹੀ ਪੈਂਦਾ ਹਨਾ, ਸਿੱਖਣਾ ਪੈਂਦਾ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਹੁਣ ਤੁਹਾਨੂੰ ਮੈਂ ਕਮੀਜ਼ ਵੀ ਦਿਖਾਵਾਂਗੀ ਵੀ ਕਮੀਜ਼ ਤੇ ਕਿਵੇਂ ਲੈਸ ਲਾਈ ਹੈ ਮੈंने। ਤੇ ਦੇਖੋ ਜੀ, ਬਿਲਕੁਲ ਹਨਾ ਸੌਖਾ ਵੀ ਆ ਤੇ ਸੋਹਣਾ ਵੀ ਲੱਗ ਰਿਹਾ ਹਨਾ, ਤੇ ਬਣਾਉਣਾ ਵੀ ਕੋਈ ਔਖਾ ਨਹੀਂ। ਤੇ ਇਹਦੇ ਜਿਹੜੀ ਇਹ ਖਾਲੀ ਥਾਂ ਤੇ ਪੂਰੇ ਮੈਂ ਇੱਕ ਸਕਰੋਲ ਪਾ ਦਾਂਗੀ। ਇਹ ਦੇਖੋ, ਇਹਦੇ ਵਿੱਚ ਪਾਇਆ ਹੋਇਆ ਜਿਵੇਂ। Thank you ਜੀ।